ਅਹ ਸਰ, ਤੁਸੀਂ ਇੱਕ ਕਾਸੋ ਆਪਰੇਸ਼ਨ ਦੇ ਦੌਰਾਨ ਤੁਸੀਂ ਪਿੰਡ ਸੇਲਕੀਆਣਾ ਤੋਂ ਹੀ ਨਸ਼ਾ ਤਸਕਰ ਕਾਬੂ ਕੀਤੇ ਆ ਸਮੇਤ ਨਸ਼ੇ ਦੇ। ਸਰ, ਕਿੰਨੇ ਕਾਬੂ ਕੀਤੇ ਹੈਗੇ ਆ, ਨਸ਼ਾ ਕਿੰਨਾ ਬਰਾਮਦ ਕੀਤਾ ਸਰ?
ਮਾਨਯੋਗ ਡੀਆਈ ਸਾਹਿਬ ਜਲੰਧਰ ਰੇਂਜ ਸ਼੍ਰੀ ਹਰਮਨਵੀਰ ਸਿੰਘ ਜੀ ਗਿੱਲ ਆਈਪੀਐਸ, ਸ਼੍ਰੀ ਅੰਕੁਰ ਗੁਪਤਾ ਜੀ ਆਈਪੀਐਸ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਅਤੇ ਸ਼੍ਰੀ ਮੁਖਤਿਆਰ ਰਾਏ ਐਸਪੀ ਹੈੱਡਕੁਆਟਰ ਸਾਹਿਬ, ਡੀਐਸਪੀ ਸਾਹਿਬ ਸਾਡੇ ਸਰਵਨਜੀਤ ਸਿੰਘ ਸਬ ਡਿਵੀਜ਼ਨ ਫਿਲੌਰ ਅਤੇ ਤਿੰਨ ਥਾਣਿਆਂ ਦੀ ਫੋਰਸ, ਜਿਸ ਵਿੱਚ ਥਾਣਾ ਫਿਲੌਰ ਦੀ ਮੈਂ ਲੀਡ ਕਰਦਾ ਸੀ, ਮੇਰੀ ਪੁਲਿਸ ਪਾਰਟੀਆਂ ਦੀਆਂ ਵੱਖ-ਵੱਖ ਟੀਮਾਂ ਤੇ ਐਸਐਚਓ ਗੁਰਾਇਆ, ਐਸਐਚਓ ਬਿਲਗਾ, ਉਹਨਾਂ ਦੀ ਫੋਰਸ ਤੇ ਲੇਡੀ ਫੋਰਸ ਦੇ ਨਾਲ ਅਸੀਂ ਜੋ ਕੱਲ ਮਿਤੀ ਇੱਕੀ ਛੇ ਚੌਵੀ ਨੂੰ ਸਵੇਰ ਛੇ ਵਜੇ ਤੋਂ ਲੈ ਕੇ ਦੋ ਵਜੇ ਤੱਕ ਪਿੰਡ ਸੇਲਕੀਆਣਾ, ਜੋ ਨਵਾਂ ਸ਼ਹਿਰ ਰੋਡ ਤੇ ਸਥਿਤ ਆ, ਜਿੱਥੇ ਇਕੱਤੀ ਦੇ ਕਰੀਬ ਜੋ ਮਰਦ ਔਰਤਾਂ ਹੈਬਚੁਅਲ ਅਫੈਂਡਰ ਨੇ, ਜਿਨ੍ਹਾਂ ਦੇ ਉੱਤੇ ਵੱਖ-ਵੱਖ ਪਹਿਲਾਂ ਵੀ ਜੋ ਡਰੱਗ ਐਕਟ ਦੇ ਹੇਠ ਮੁਕੱਦਮੇ ਦਰਜ ਆ, ਉਹਨਾਂ ਦੇ ਘਰਾਂ ਨੂੰ ਅਸੀਂ ਜੋ ਕੋਰਡਨ ਕਰਕੇ ਕਾਸੋ ਆਪਰੇਸ਼ਨ ਚਲਾਇਆ ਗਿਆ ਸੀ, ਜਿਸ ਵਿੱਚ ਅਸੀਂ ਇੱਕ ਲੇਡੀ ਅਤੇ ਉਸ ਦਾ ਹਸਬੈਂਡ, ਜਿਸ ਦਾ ਨਾਮ ਸਿਧਾਰਥ ਅਤੇ ਲੇਡੀ ਦਾ ਨਾਮ ਦੀਪਾ, ਅਤੇ ਇੱਕ ਸਿਧਾਰਥ ਦਾ ਛੋਟਾ ਭਰਾ ਵਿਸ਼ਾਲ ਸਨ of ਰਾਜਾ, ਸਾਰੇ ਰੈਜ਼ੀਡੈਂਟ ਸੇਲਕੀਆਣਾ ਦੇ ਨੇ। ਇਹਨਾਂ ਨੂੰ ਅਸੀਂ ਕਾਬੂ ਕੀਤਾ ਹੈ, ਜੋ ਕਾਸੋ ਆਪਰੇਸ਼ਨ ਦੇ ਕੋਰਡਨ ਤੋੜ ਕੇ ਨਵਾਂਸ਼ਹਿਰ ਰੋਡ ਤੇ ਮੋਟਰਸਾਈਕਲ ਤੇ ਸਵਾਰ ਹੋ ਕੇ ਭੱਜਣ ਦੀ ਕੋਸ਼ਿਸ਼ ਕੀਤੀ ਸੀ, ਜਿਨ੍ਹਾਂ ਨੂੰ ਚੈਕਿੰਗ ਦੇ ਦੌਰਾਨ ਸਾਡੇ ਚੌਂਕੀ ਇੰਚਾਰਜ ਸੁਖਦੇਵ ਸਿੰਘ ਏਐਸਆਈ ਚੌਕੀ ਲਸਾੜਾ, ਉਹਨਾਂ ਦੀ ਟੀਮ ਨੇ ਉਹਨੂੰ ਕਾਬੂ ਕੀਤਾ, ਜਿਸ ਵਿੱਚ ਇੱਕ ਰਾਜਕੁਮਾਰ ਨਾਮ ਦਾ ਆਦਮੀ ਸੀ, ਉਹ ਗੱਡੀ ਦੇ ਵਿੱਚ ਫਰਾਰ ਹੋਣ ਦੀ ਕੋਸ਼ਿਸ਼ ਕਰਨ ਲੱਗਾ, ਜਿਸ ਪਾਸੋਂ ਪੰਜ ਗ੍ਰਾਮ ਹੈਰੋਇਨ ਬਰਾਮਦ ਹੋਈ। ਉਸ ਦੇ ਬਰਖਲਾਫ ਮੁਕੱਦਮਾ ਨੰਬਰ ਇੱਕ ਸੌ ਉਣਹੱਤਰ ਦਰਜ ਕੀਤਾ ਗਿਆ ਅਤੇ ਉਸ ਦੀ ਜੋ ਗੱਡੀ ਜਿਹੜੀ ਆ, ਉਹਦੀ ਰਿਕਵਰੀ ਕੀਤੀ ਗਈ ਆ। ਇਸ ਤੋਂ ਉਪਰੰਤ ਸਬ ਇੰਸਪੈਕਟਰ ਸੁਖਵਿੰਦਰ ਸਿੰਘ ਮੁਲਤਾਨੀ, ਚੌਂਕੀ ਇੰਚਾਰਜ ਅੱਪਰਾ ਵੱਲੋਂ ਜੋ ਲੇਡੀ ਦੀਪਾ ਅਤੇ ਉਸ ਦਾ ਹਸਬੈਂਡ ਸਿਧਾਰਥ ਤੇ ਸਿਧਾਰਥ ਦਾ ਛੋਟਾ ਭਰਾ ਵਿਸ਼ਾਲ, ਇਹਨਾਂ ਦੇ ਕਬਜ਼ੇ ਵਿੱਚੋਂ ਇੱਕ ਮੋਟਰਸਾਈਕਲ ਅਤੇ ਇੱਕ ਸੌ ਵੀਹ ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ ਆ ਔਰ ਜਿਨ੍ਹਾਂ ਨੂੰ ਅਸੀਂ ਵੱਖ-ਵੱਖ ਮੁਕੱਦਮਿਆਂ ਵਿੱਚ ਗ੍ਰਿਫਤਾਰ ਕਰਕੇ ਅੱਜ ਕੋਰਟ ਵਿੱਚ ਪੇਸ਼ ਕੀਤੇ ਜਾ ਰਹੇ ਆ, ਜਿਨ੍ਹਾਂ ਨੇ ਜੋ ਹੁਣ ਤੱਕ ਆਪਣੀ ਮੁੱਢਲੀ ਇੰਟਰੋਗੇਸ਼ਨ ਦੇ ਵਿੱਚ ਇਹ ਮੰਨਿਆ ਕਿ ਸਿਧਾਰਥ ਜੋ ਆਪਣੀ ਵਾਈਫ ਅਤੇ ਆਪਣੀ ਸੱਸ ਬਿੰਦਰ ਵਾਸੀ ਲਖਪੁਰ, ਥਾਣਾ ਸਦਰ ਬੰਗਾ, ਇਹ ਜਦੋਂ ਉੱਤੇ ਪ੍ਰੈਸ਼ਰ ਪੈਂਦਾ ਆ, ਪੁਲਿਸ ਦੀ ਚੈਕਿੰਗ ਹੁੰਦੀ ਆ, ਤਾਂ ਇਹ ਆਪਣੇ ਪਿੰਡ ਸੇਲਕੀਆਣੇ ਆ ਕੇ ਵਸਣ ਲੱਗ ਜਾਂਦੇ ਆ। ਫਿਰ ਇਹ ਇੱਥੇ ਚਿੱਟਾ ਵੇਚਣ ਦਾ ਧੰਦਾ ਕਰਦੇ ਆ। ਜਦ ਫਿਲੌਰ ਪੁਲਿਸ ਦਾ ਪ੍ਰੈਸ਼ਰ ਹੁੰਦਾ ਤਾਂ ਇਹ ਲਖਪੁਰ ਪਿੰਡ ਵਿੱਚ ਚਲੇ ਜਾਂਦੇ ਆ, ਜੋ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹ ਸਾਰੇ ਫੈਮਿਲੀ ਦਿੱਲੀ ਤੋਂ, ਰੋਹਿਣੀ ਤੋਂ ਜੋ ਤਿੰਨ ਕਿਲੋਗ੍ਰਾਮ ਹੈਰੋਇਨ ਦੀ ਖਰੀਦ ਕਰਕੇ ਲੈ ਕੇ ਆ ਰਹੇ ਸੀ, ਜਿੱਥੇ ਦਿੱਲੀ ਪੁਲਿਸ ਦੇ ਸਪੈਸ਼ਲ ਸੈੱਲ ਨੇ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਤੇ ਮੁਕੱਦਮਾ ਦਰਜ ਕੀਤਾ ਗਿਆ ਸੀ, ਜੋ ਇਹ ਲੇਡੀਜ਼ ਉੱਥੋਂ ਭੱਜ ਆਈਆਂ ਸੀ ਔਰ ਸਿਧਾਰਥ ਜੋ ਤਿਹਾੜ ਜੇਲ੍ਹ ਦੇ ਵਿੱਚ ਬੰਦ ਰਿਹਾ, ਜਿੱਥੇ ਇਹਦਾ ਇੱਕ ਆਈ ਕੇ ਨਾਮ ਦਾ ਨਾਈਜੀਰੀਅਨ ਵੀ ਜੇਲ੍ਹ ਵਿੱਚ ਬੰਦ ਸੀ, ਉਸ ਨਾਲ ਇਹਦੀ ਜੋ ਮੇਲ ਮਿਲਾਪ ਹੋਇਆ ਸੀ। ਆਫਟਰ ਪੈਰੋਲ ਤੇ ਆਉਣ ਤੇ ਤੇ ਆਈ ਕੇ ਵੀ ਅੱਜ ਕੱਲ ਪੈਰੋਲ ਤੇ ਜੋ ਬਾਹਰ ਹੈ। ਇਹ ਉਹਦੇ ਨਾਲ ਸੰਪਰਕ ਕਰਕੇ ਦਿੱਲੀ ਉਹਨੂੰ ਜੋ ਪੈਸੇ ਜੋ ਨੈਟ ਬੈਂਕਿੰਗ ਦੇ ਜ਼ਰੀਏ ਭੇਜਦਾ ਆ, ਉਹ ਇਹਨੂੰ ਇੱਥੇ ਆ ਕੇ ਡਿਲੀਵਰੀ ਦੇ ਕੇ ਜਾਂਦੇ ਨੇ। ਕਦੇ ਲਵਲੀ ਯੂਨੀਵਰਸਿਟੀ ਦੇ ਨੇੜੇ ਇਹਨੇ ਦੱਸਿਆ, ਕਦੇ ਅਮ, ਜੋ ਮੰਢਾਲੀ ਸ਼ਰੀਫ ਦੇ ਨੇੜੇ ਇੱਕ ਦੋ ਵਾਰ ਇਹਨੂੰ ਸਪਲਾਈ ਦਿੱਤੀ ਹੈ। ਫਿਰ ਇਹਨੂੰ ਇਹਦੇ ਪਿੰਡ ਤੱਕ ਜਾਂ ਲੁਧਿਆਣੇ ਨੇੜੇ ਆ ਕੇ ਉਹ ਸਪਲਾਈ ਦੇ ਕੇ ਜਾਂਦੇ ਨੇ।
ਅਹ ਸਰ, ਇਸ ਇਸ ਤੋਂ ਇਲਾਵਾ ਹੋਰ ਵੀ ਕੋਈ ਮੁਕੱਦਮੇ ਦਰਜ ਹੈਗੇ ਆ?
ਹਾਂਜੀ, ਇਹਦੇ ਤੇ ਜੋ ਸਪੈਸ਼ਲ ਸੈੱਲ ਦਿੱਲੀ ਵਿੱਚ ਇੱਕ ਸੌ ਸੌ ਨੰਬਰ ਮੁਕੱਦਮਾ ਦਰਜ ਆ, ਮਿਤੀ ਇਕੱਤੀ ਅਠਾਰਾਂ ਇੱਕੀ ਕਾਰ ਪਚਾਸੀ N D P S Act, police station special cell ਨਵੀਂ ਦਿੱਲੀ, ਅਤੇ ਜੋ ਇਹਦਾ ਭਰਾ ਵਿਸ਼ਾਲ ਆ, ਉਸ ਦੇ ਖਿਲਾਫ ਵੀ ਦੋ ਸੌ ਅਠਾਈ ਨੰਬਰ ਮੁਕੱਦਮਾ ਅ, ਜੋ ਸਾਡੇ ਥਾਣੇ ਵਿੱਚ ਹੀ ਆ, ਲੜਾਈ ਝਗੜੇ ਦਾ ਤਿੰਨ ਸੌ ਚੁਰੰਜਾ, ਤਿੰਨ ਸੌ ਚੌਵੀ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਆਈਪੀਸੀ ਦੇ ਵਿੱਚ ਜਿਹੜਾ ਇਹ ਉਹ- ਇਹਨੂੰ ਉਸ ਵਿੱਚ ਵੀ ਗ੍ਰਿਫਤਾਰ ਕੀਤਾ ਜਾ ਰਿਹਾ, ਉਸ ਵਿੱਚ ਇਹ ਫਰਾਰ ਚੱਲ ਰਿਹਾ ਸੀ।
ਠੀਕ ਹੈ, thank you.